ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ। ਲੋ ਜੀ ਬਾਈ, ਇੱਕ ਨਿਊ ਗੱਡੀ ਹੋਰ ਲਿਆਂਦੀ, ਨਵੀਂ ਨਵੀਂ ਗੱਡੀ ਦਵਾਤੀ Harjeet ਨੂੰ, ਦਿਖਾਉਂਦੇ ਤੁਹਾਨੂੰ। ਬਾਕੀ ਮਿਲੋ ਜੀ ਇੱਧਰ ਮਨਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਖੜਾ Harjeet।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਗੁਰਪ੍ਰਤਾਪ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੱਥ ਜੋੜ ਕੇ ਬੁਲਾਈ ਜਾ ਜਿਹੜੀ ਸਤਿ ਸ੍ਰੀ ਅਕਾਲ।
ਛੋਟਾ ਹੈ, ਤੇਰੀ ਨਹੀਂ ਮੰਨਣੀ ਹੈ।
ਹਾਂ।
ਹੱਥ ਜੋੜ ਕੇ ਬੁਲਾ।
ਸਤਿ ਸ਼੍ਰੀ ਅਕਾਲ।
ਹਾਂ। ਗੱਡੀ ਲਿਆਂਦੀ ਬਾਈ Harjeet ਨੂੰ। Harjeet, ਕਰ ਬਾਈ ਓਪਨਿੰਗ ਗੱਡੀ ਦੀ।
ਓਪਨਿੰਗ ਕਰੀਏ?
ਹਾਂ, ਮੈਂ ਬੈਕ ਕੈਮਰਾ ਕਰ ਲਵਾਂ।
ਤੁਸੀਂ ਰਿਵਰ ਰੂਵਰ ਤਾਂ ਲਾਏ ਨਹੀਂ।
ਬਾਬੇ ਲੱਗਿਆ ਬਈ ਸਾਰਾ ਕੁਝ ਸਾਈਕਲ।
ਤੇਲ ਨਹੀਂ ਲਿਆ।
ਲਓ ਜੀ।
ਪਾਓ ਹੱਥ।
ਕਹਿੰਦੇ ਵੀ ਇੰਡੀਆ 'ਚ ਆ ਜਾਣਾ ਤਾਂ ਬੁਲਟ, ਇਟਲੀ 'ਚ ਆਇਆ ਵਿੱਚ ਕਲਿੱਪ।
ਹੈਂ? ਰਿਸ਼ਤਾ ਲਾਓ ਬੱਲੇ, ਹੱਥ ਪਾਈ ਅੱਗੇ ਨੂੰ।
ਤਾਂ ਮੇਰੇ ਕੋਲ ਆ ਚਾਬੀ।
ਉੱਧਰ, ਇੱਧਰ।
ਇਹ ਵਿੱਚ ਕਲੇਤਾ ਬਾਈ, ਵਿੱਚ ਕਲੇਤਾ।
ਪੰਪ ਵੀ ਲਿਆਇਆ ਬਾਈ। ਨਾ,
ਇਹਦਾ ਉਹਦਾ ਹੀ ਆ ਡੰਡਾ ਜਿਹਾ।
ਸੀਟ ਦਾ ਉਹ ਆ ਡੰਡਾ, ਛੋਟੀ ਬੜੀ ਕਰਨੀ।
ਬੈਟਰੀ ਬੜੀ ਆ ਨਾ ਇਹਦੀ ਉਹਦੇ ਨਾਲ। ਇਹ ਬਾਈ ਉਹਦੇ ਨਾਲ ਤੇ ਬੜਾ ਏ, ਕਿਲੋਮੀਟਰ ਜ਼ਿਆਦਾ ਕੱਢਦਾ, ਬੈਟਰੀ ਇਹਦੀ ਬੜੀ ਆ।
ਦੇਖੀਏ ਕਿਆ ਕੁਛ ਆ।
ਫਿਟਿੰਗ ਹੋਣੀ ਇਹਦੀ ਸਾਰੀ।
ਪੰਪ ਹੈਗਾ ਨਾ ਉੱਪਰ?
ਪੰਪ ਹੈਗਾ।
ਪੰਪ ਲੈ ਜਾ ਕੇ।
ਜਾ ਫੜ ਲਿਆ ਪੰਪ। ਨਾ, ਇਹਨਾਂ ਦੇ ਉੱਥੇ ਹੁਣੀ ਰੱਖ ਕੇ ਆਇਆ ਮੈਂ।
ਅੰਦਰ।
ਉਹ ਜੱਗੇ ਨੇ ਲੈਣਾ ਯਾਰ।
ਅੰਦਰ ਲੈ ਚਲੋ ਉੱਥੇ।
ਜੱਗੇ ਨੇ? ਗੱਡੀ ਚੋਂ ਪਈ ਆ ਨਾਲ।
ਲੋ ਬਾਈ।
ਦੇਖੀ।
ਸਾਈਕਲ। ਸਾਈਕਲ ਦੇ ਰੰਗ ਦੋ। ਅੱਛਾ।
ਮੈਂ ਆਰਮੀ ਕਲਰ ਲਿਆ।
ਆਰਮੀ ਕਲਰ ਫੌਜੀ ਵਾਲਾ।
ਮੈਚਿੰਗ ਕਰਕੇ ਗਿਆ ਲੈ ਲੈ ਬਾਈ।
ਟੀ-ਸ਼ਰਟ ਨਾ, ਹਾਂ, ਜਿਹੜੀ ਟੀ-ਸ਼ਰਟ 'ਚ ਧਾਰੀ ਆ ਬਾਈ ਹਰੀ, ਉਹਦੇ ਨਾਲ ਦਾ ਸਾਈਕਲ। ਸਾਈਕਲ ਨਹੀਂ ਹੈਗਾ ਵਿੱਚ ਕਰੇਤਾ, ਸਾਈਕਲ ਹੈਗਾ ਇੰਡੀਆ। ਕੀ ਹੋ ਗਿਆ?
ਉਹ ਕੋਈ ਪਤਾ ਨਹੀਂ ਕੁਛ।
ਨਾ।
ਹਾਂ, ਕੀ?
ਇਹ ਟੂਲ ਆ ਭਾਈ, ਨਾਲ ਸਾਰਾ ਸੈੱਟ।
ਚਾਬੀਆਂ ਏ?
ਸਾਰਾ ਕੁਝ ਹੈ ਇਹਦਾ।
ਵਾਹ ਤੇਰੇ। ਵੱਧ ਪੈਸੇ ਲਾਏ ਦਾ ਫਰਕ ਤਾਂ ਹੈਗਾ ਹੀ ਹੈ ਥੋੜਾ।
ਸਾਰਾ ਸੈੱਟ।
ਚਾਬੀਆਂ ਹੈ?
ਸਾਰਾ ਸੈੱਟ A to Z।
ਚਾਬੀਆਂ।
ਲੈ।
ਵਾਹ ਤੇਰੇ, ਗੋਟੀਆਂ।
ਗੋਟੀ ਸੈੱਟ ਆ।
ਇਹ ਹੁਣ ਕੱਸ ਹੋਣਾ ਇਹਦੇ ਨਾਲ, ਕੱਸ ਹੋਣਾ।
ਕੱਸ ਹੋਣਾ ਸਾਰਾ। ਲੈ। ਸਾਰੀਆਂ ਲੱਗੀ।
ਇਹ ਬਾਈ ਦੂਏ ਨਾਲ ਤੇ ਮਹਿੰਗਾ ਹੈ ਥੋੜਾ ਜਿਹਾ।
ਸਾਰਾ ਗੋਟੀ ਸੈੱਟ।
ਥੋੜਾ ਜਿਹਾ ਕਿ ਜ਼ਿਆਦਾ ਹੀ, ਦੁੱਗਣਾ ਹੀ ਮਹਿੰਗਾ। ਉਹਦੇ ਕਰਕੇ ਇਹਦੇ
ਫੈਸਿਲਿਟੀ ਜ਼ਿਆਦਾ ਹੈ।
ਹਾਂ।
ਠੀਕ ਹੈ।
ਕਰਦੇ ਆ ਬਾਈ ਫਿੱਟ ਇਹਨੂੰ ਹੁਣ।
ਠੀਕ ਹੈ, ਰੋਦੀ ਜੀ ਫਰਕ ਹੁੰਦਾ। ਲੈ ਲੈ, ਉਹ ਰੱਖ ਲੈ ਟੇਬਲ ਤੇ।
ਮੇਰੀ ਕੁੜੀ ਵੀ ਰਹਿੰਦੀ ਹੈ।
ਇਹਦੀ ਚਾਬੀ ਕਿੱਥੇ ਹੈ Harjeet, ਸਾਈਕਲ ਦੀ? ਆਹ ਤਾਂ ਜਿੰਦੇ ਦੀ ਆ ਵਿੱਚ।
ਸਾਈਕਲ ਚਾਬੀ ਦੀ ਇਹਦੇ ਨਾਲ ਇਹਦੀ। ਬੈਗ ਉਹ ਪਈ ਆ। ਇੱਧਰ ਹੀ ਲਾ ਦੋ, ਬੈਟਰੀ ਚ ਲਿਆਓ। ਲਾ ਦੀ ਇੱਥੇ। ਪੈਡਲ ਇੱਧਰ ਲੱਗੂ ਬਾਅਦ ਚ।
ਇਹ ਬਾਈ ਕੱਸ ਹੋਣਾ ਉਧਰ ਤੇ ਕੱਸ ਕੇ ਨਾ ਇਹਦੇ ਨਾਲ ਤੇ ਫੇਰ ਇਹਦੇ ਲੋਕ ਲੱਗਣਾ।
ਕਿੱਧਰ ਨੂੰ ਆ?
ਐਉਂ ਆ ਯਾਰ, ਐ ਫੜ ਕੇ ਕੱਸ ਕੇ।
ਨਾ, ਨਾ।
ਕਿਆ? ਆ ਖੋਲ ਇਹਦਾ।
ਇਹ ਚਾਰਜਰ।
ਸਿੱਧਾ ਆਹ ਚੀਜ਼ ਯਾਰ ਘੁੰਮਣੀ ਆ ਇਹਦੀ।
ਨਹੀਂ।
ਆਹ ਡੰਡਾ ਢਿੱਲਾ ਕਰ ਯਾਰ, ਆਹ ਘੁੰਮਣਾ ਉੱਪਰ ਵਾਲਾ।
ਵਾਢਾ ਯਾਰ।
ਹਾਂ, ਵਾਢਾ ਆ ਆਹ।
ਇਹ ਕਿੱਟ ਹੈ, ਟੂਲ ਹੈ ਨਾ, ਇਹਦੇ ਨਾਲ ਫਿੱਟ ਹੋਣਾ।
ਤੇ ਆਹ ਖੁੱਲੂਗਾ।
ਪਹਿਲਾਂ ਉਹਨੂੰ ਸਿੱਧਾ ਕਰੋ।
ਹੇਠਾਂ ਆ ਵੀ ਘੁੰਮ ਸਕਦਾ।
ਚਿਮਟਾ ਸਿੱਧਾ ਕਰ।
ਪਹਿਲਾਂ ਚਿਮਟਾ ਸਿੱਧਾ ਕਰ।
ਲੈ ਚਿਮਟਾ ਸਿੱਧਾ ਲੈ।
ਨਹੀਂ ਭਾਜੀ, ਘੁੰਮੂਗਾ ਚਿਮਟਾ।
ਚਿਮਟਾ ਪਿੱਛੇ ਜਾਣਾ ਯਾਰ।
ਆਹ ਪਾਸਾ ਪਿੱਛੇ ਜਾਣਾ।
ਹਾਂ।
ਕਰ।
ਅਗਵਾਈ ਦਿੱਤਾ ਇੱਕ।
ਦੂਈ ਸਾਈਡ ਨੂੰ।
ਉਹ ਤਾਰਾਂ ਦੇ ਲੋਕ ਤੇ ਖੋਲ ਲਗਾ।
ਨਾ, ਹਲੇ ਵੀ, ਹਲੇ ਵੀ ਵਾਲ।
ਦੂਈ ਸਾਈਡ।
ਨਾ, ਨਾ, ਹੁਣ ਠੀਕ ਆ ਵਾਲ। ਹੁਣ ਠੀਕ ਆ। ਹੁਣ ਤਾਂ ਆ ਵੀ ਸਿੱਧਾ ਹੋ ਗਿਆ, ਦੇਖ ਲੈ ਤੇਰਾ ਸਟੀਅਰਿੰਗ।
ਇਹਨੂੰ ਕੱਢ ਤਾਂ ਬਾਹਰ।
ਕਦੇ?
ਉਹ ਕੱਢ ਕੇ ਦੁਬਾਰਾ ਪਊਗਾ, ਦੇਖ।
ਇਹ ਕਦੇ ਕੱਢਣਾ ਹੁਣ?
ਲੈ, ਥੱਲੇ ਵੀ ਕੱਢ।
ਲਓ, ਇਹਨੇ ਫੂਕ ਭਰਦਾ ਮੈਂ ਟਾਇਰਾਂ 'ਚ। ਲਿਆਓ।
ਮੈਂ ਭਰਦਾ।
ਲਓ, ਇਹਨੇ ਫੂਕ ਭਰਦੀ ਹੈ।
ਲੈ ਵੀ ਪੰਪ ਵੀ ਲਿਆਂਦਾ ਤਾ ਅਸੀਂ ਨਾਲੇ।
ਮੈਂ ਫੜਦਾ ਹਾਂ। ਓਕੇ।
ਕਿਆ ਕੱਢਣਾ ਯਾਰ ਹੁਣ ਇਹਦਾ?
ਟਾਇਰਾਂ ਤੋਂ ਬਲ ਦਿੱਤਾ ਵਾ ਯਾਰ।
ਉਹ ਖੋਲ ਦੋ ਫਿਰ।
ਇਹ ਐਂ ਰਹਿਣੀ ਆ ਇਹ ਯਾਰ ਪਿੱਛੇ। ਐਂ ਰਹਿਣੀ ਆ ਇਹ।
ਛੱਡੀ।
ਆ ਮਗਰਾੜ ਪਿੱਛੇ ਨਾਲ ਹੁੰਦਾ ਯਾਰ ਮਨਦੀਪ।
ਆਹ ਵਾਢੇ ਦੀ ਬੈਲਟ। ਆਹ ਵਾਢੇ ਯਾਰ, ਇਹਦੇ 'ਚ ਯਾਰ ਰਿਮ ਪੈਣਾ ਨਾ ਉਹ ਚੱਕਾ, ਜਦੇ ਪਤਾ ਲੱਗ ਜਾਣਾ।
ਆ ਵੀ ਛੇਤੀ ਵੱਢੋ। ਕਿੱਥੇ ਤਨਾ ਇੱਕ ਮਹੀਨੇ ਦੀ ਲੱਤਾਂ ਖਾਧੀਆਂ ਹੋਈਆਂ।
ਉਹ ਪਿਆ ਕਟਰ।
ਉੱਤਰ ਮਿੰਦਰ ਹੈ ਨਾ, ਗੱਬੇ ਫੱਟਾ ਲਾ ਲਓ, ਗੱਬੇ ਬਚਿੱਤਰ ਪੈ ਜਾਏਗਾ।
ਆ ਵੀ ਵੜਦਾ। ਜਿਹੜਾ ਬੋਲਟ ਨੂੰ ਲਾਇਆ ਹੁੰਦਾ ਨਾ।
ਵਿਚਾਲੇ ਬੈਠ
ਬੈਟਰੀ ਚਾਰਜਰ ਰੱਖ ਲੈਣੇ।
ਉਹ ਵਿੱਚੇ ਡਿਵਾਈਡਰ ਜਿਹਾ ਆ ਗਿਆ, ਗੱਬੇ ਵਾਲੇ ਦੇ ਪਿੱਛੇ ਹੀ ਰਹਿ ਜਾਣਾ।
ਨਹੀਂ ਕੰਦੀ ਏ। ਨਾ ਬਿਠਾ।
ਨਹੀਂ, ਉੱਥੇ ਬਿਠਾ ਲੈ। ਉਰੇ ਬੈਟਰੀ ਰੱਖ ਲੈਣੇ।
ਹੈਂ?
ਕੰਬਲ ਤੇ ਬਿਠਾ
ਬੈਟਰੀ ਚਾਰਜਰ ਰੱਖ ਲੈਣੇ, ਚਾਰਜ ਕਰਨ ਲਈ ਪੈਡਲ ਮਾਰਨੇ।
ਰਮਣ, ਉਹ ਚਾਦਰ ਪਈ। ਉੱਥੇ ਬਿਠਾ ਲੈ। ਉਹ ਬੰਦੇ ਦਾ।
ਆ ਗਈ ਬਈ। ਚੱਲ ਵੀ ਛੱਡ।
ਉਹ ਫੜ ਬਚਿੱਤਰ।
ਛੱਡ ਵੀ ਘੋੜਾ ਹੁਣ। ਹਾਂ, ਹਾਂ।
ਜਾਂਦਾ ਦੇਖੀ ਗੇਟ 'ਚ ਨਾ ਵੱਜੀ। ਜਾਂਦਾ ਭਾਈ ਗੱਡੀ ਸ਼ੂਕ ਦੀ ਆ ਗਈ ਬਈ। ਅੱਪ ਹੋ ਗਿਆ ਅੱਪ। ਗੁਰਪ੍ਰਤਾਪ, ਤੈਂ ਵੀ ਦੇਖਣਾ ਕਿਹੜਾ ਹੈ? ਤੇਰੇ ਪੈਰ ਤਾਂ ਆਉਣੇ ਨਹੀਂ।
ਆਏ ਨੇ, ਦੇਖ
ਜੇ ਗਿਰ ਗਿਆ।
ਮੈਂ ਦੇਖ ਕੇ ਆਇਆ।
ਲੋ ਬਈ, ਵਿੱਚ ਕਲਿੱਪ ਆ, ਤੁਸੀਂ ਦੇਖ ਲਿਆ ਬਈ ਫਿਟਿੰਗ ਹੁੰਦਾ ਤੇ ਬਾਕੀ ਬੈਲਟ ਲਾ ਲਈ ਤੇ ਹੁਣ ਮੈਂ ਵੀ ਲਾ ਲਵਾਂ ਬੈਲਟ। ਪਿੰਡ ਦਾ ਕਦੇ ਲਾਈ ਹੋ ਨਹੀਂ ਸੀ, ਖੈੜ ਦੇ ਕੋਲ ਜਾ ਕੇ ਲਾਉਂਦੇ ਹੁੰਦੇ ਤੇ ਚੰਡੀਗੜ੍ਹ ਨੂੰ ਜਾਣਾ ਨਹੀਂ ਲੋੜ ਹੀ ਨਹੀਂ ਪਈ। ਤੇ ਬਾਕੀ Harjeet, ਕਿੱਥੇ ਜਾਣਾ ਬਈ ਅੱਜ?
ਅੱਜ ਭਾਈ ਚੱਲੇ ਆ ਅਸੀਂ ਸ਼ਾਪਿੰਗ ਤੇ।
ਹਾਂ।
ਗਰਮੀ ਵਾਲੇ ਕੱਪੜੇ ਲੈ ਕੇ ਆਣੇ ਆ।
ਹਾਂ, ਰੁੱਤਾਂ ਬਦਲ ਗਈਆਂ ਹੈ Harjeet?
ਮੌਸਮ ਚੇਂਜ ਹੋ ਰਿਹਾ। ਹਾਂ, ਹੁਣ ਧੁੱਪ ਲੱਗ ਗਈ ਚੁਭਣ
ਰੁੱਤਾਂ ਨੂੰ ਦੇਖਦੇ ਹੋਏ, ਮੱਦੇ ਨਜ਼ਰ ਰੱਖਦੇ ਹੋਏ ਅਸੀਂ ਹੁਣ ਹਾਂ, ਤੇ ਬਾਕੀ ਹੁਣ
ਵੀ ਹੁਣ ਗਰਮੀ ਵਾਲੇ ਕੱਪੜੇ ਲੈ ਕੇ ਆਈਏ।
ਉੱਥੇ ਸਾਉਣ ਦੇ ਚਰਾਟੇ ਹੀ ਚੱਲਦੇ ਤੇ ਮੀਂਹ ਆ ਜਾਂਦਾ, ਠੰਡ ਹੋ ਜਾਂਦੀ।
ਹਾਂ
ਹਾਂ, ਪਰਸੋਂ ਨੂੰ ਫੇਰ
ਫੇਰ ਆ ਮੀਂਹ ਬਹੁਤ ਪੈਂਦਾ, ਹਫ਼ਤੇ 'ਚ 2 ਦਿਨ ਮੀਂਹ ਪੈਣਾ ਹੀ ਪੈਣਾ।
ਇਹੀ ਆਉਂਦੀ ਆ ਬੱਚੇ,
ਗੜੇ ਵੀ ਪੈਣੇ।
ਇੰਡੀਆ ਔਰ ਗੱਗੇ
46 47 ਡਿਗਰੀ ਟੈਂਪਰੇਚਰ ਟੱਪਿਆ ਪਿਆ।
ਦੇ ਬੱਚੇ ਹੀ ਬੜੇ ਰਹਿੰਦੇ ਆ, ਦੇਖ ਲੈ ਟਰਾਲੇ 'ਚ ਪਾਣੀ ਭਰਦੇ ਆ ਕਦੇ ਹੈ। ਪਰ ਉਰੇ ਮੌਸਮ ਦਾ ਨਜ਼ਾਰਾ ਹਲੇ ਮਾੜਾ ਜਿਹਾ ਠੰਡਾ ਏ। ਹੁਣ ਸਵੇਰੇ ਵੀ ਦੇਖ ਲੈ ਠੰਡ ਦੀ ਇੰਨੀ ਕੁ, ਆਪਣੇ ਫਰਵਰੀ 'ਚ ਠੰਡ ਮੌਸਮ ਹੁੰਦਾ।
ਅੱਜ ਵੀ ਕੋਟ ਪਾ ਕੇ ਗਿਆ ਮੈਂ ਸਵੇਰੇ।
ਫੇਰ ਠੰਡ ਹੁੰਦੀ ਆ ਸਵੇਰੇ, ਕੋਟ ਤਾਂ ਸਵੇਰੇ ਯਾਰ, ਸਵੇਰੇ ਦਾ ਕੋਟ ਪੈਣਾ ਹੀ ਪੈਣਾ।
ਸਵੇਰ ਟਾਈਮ ਠੰਡ ਹੁੰਦੀ ਆ।
ਉਰੇ ਮੈਂ ਦੇਖਿਆ ਹੀ ਆ ਮੌਸਮ, ਗਾਹਾਂ ਗਾਹਾਂ ਚੱਲ ਮਾੜਾ ਮੋਟਾ ਫਰਕ ਪੈ ਜੂ, ਨਹੀਂ ਤਾਂ ਪੈਣਾ ਹੀ ਆ ਸਵੇਰ ਟਾਈਮ ਕੋਟ।
ਰਾਤ ਨੂੰ ਠੰਡ ਹੀ ਹਵਾ ਆਉਂਦੀ, ਟਾਕੀ ਖੋਲੇ ਤੇ।
ਹੋਰ ਬਾਕੀ ਚਲੋ ਚੱਲਦੇ ਆ ਮਾਰਕੀਟ ਨੂੰ ਤੇ ਤੁਹਾਨੂੰ ਦਿਖਾਉਂਦੇ ਅੱਜ ਪਾਰਮਾ ਮਾਰਕੀਟ। ਪਾਰਮਾ ਡਿਟੇਲ ਜਾਣਾ, ਪਾਰਮਾ ਡਿਟੇਲ ਚੱਲਦੇ ਆ ਜੀ ਹੁਣ ਆਉਂਦਾ ਵੇ। ਲੋ ਜੀ ਬਾਈ, ਪੱਖੇ ਚੱਲਦੇ ਮਾਰੋ ਮਾਰ ਤੇ ਇਹ ਹੈਗੇ ਟੈਂਪਰੇਚਰ ਵਾਲੇ ਪੱਖੇ। ਤੁਸੀਂ ਐਂ ਦੇਖ ਲਓ ਵੀ ਹਵਾ ਪੂਰੀ ਮਾਰਦੇ, ਖਣਵੀਂ ਅੜਾਉਂਦੇ ਆ। ਹੁਣ ਇਹਨਾਂ ਦੀ ਸਪੀਡ ਥੋੜੀ ਜਿਹੀ ਘਟੀ ਵੀ ਆ, ਇਹਦੇ ਕਰਕੇ ਟੈਂਪਰੇਚਰ ਕਰਕੇ ਥੋੜਾ ਜਿਹਾ ਮੀਂਹ ਜਿਹਾ ਪੈ ਰਿਹਾ ਬਾਹਰ। ਪੱਖੇ ਨੂੰ ਮੋਟਰਾਂ ਦੇਖ ਲਓ ਕਿੱਡੀਆਂ ਕਿੱਡੀਆਂ ਲੱਗੀਆਂ ਹੋਈਆਂ। ਅੱਗੇ ਆਪਣੇ ਬੋਰ ਵਾਲੇ ਪੱਖਿਆਂ ਨੂੰ ਲੱਗੀਆਂ ਹੋਈਆਂ ਹੁੰਦੀਆਂ ਸਾਡੇ ਵੱਲ ਬਾਈ ਕੁਈਆਂ ਦੇ ਵਿੱਚ। ਉਹ ਦੇਖ ਲਓ ਮੋਟਰਾਂ ਕਿੱਡੀਆਂ ਬੰਨ ਹੋਈਆਂ ਹੋਈਆਂ। 4-4 ਫੁੱਟ ਦੇ ਤਾਂ ਫਰ ਚੱਲਦੇ ਬਾਈ ਇਹਦੇ। ਜੇ 4 ਦਾ ਨਹੀਂ 3.5 ਦੇ ਤਾਂ ਹੈਗੇ ਹੀ ਆ। ਪੱਖਾ ਦੇਖ ਲਓ ਕਿੱਡਾ। ਥੋੜੀ ਜਿਹੀ ਸਪੀਡ ਡਾਊਨ ਆ, ਹਵਾ ਇੱਧਰ ਉੱਧਰ ਤੱਕ ਮਾਰਦੇ ਪੂਰੇ।
ਤੇ ਆਹ ਦੇਖ ਲਓ ਬਾਈ ਗੋਹਾ ਜਿਹੜਾ ਤੁਹਾਨੂੰ ਪਿਛਲੇ ਵਲੋਗ 'ਚ ਦਿਖਾਇਆ ਤਾ, ਤੇ ਪਾਊਡਰ ਉੱਡਦਾ ਇਹ ਜਾਂ ਪੱਖਾ ਮਾਰਦਾ, ਇੰਨੀ ਹਵਾ ਮਾਰਦਾ ਪੱਖਾ। ਤੇ ਆਹ ਗੱਬੇ ਬਾਈ ਰਾਹ ਰੱਖਿਆ ਵਾ, ਤੇ ਉਹ ਗਾਡਰ ਤੇ ਲੈ ਕੇ ਇੱਧਰ ਤੱਕ ਜਿਹਦੇ 'ਚ ਮਸ਼ੀਨ ਆਉਂਦੀ ਆ, ਉਹ ਮਾਰਦੀ ਆ ਵਿੱਚ ਫੁਆਰਾ ਮਿੱਟੀ ਦਾ, ਜਿੱਦਾਂ ਆਪਣੇ ਲੋਡਰ ਜਿਹਾ ਨਹੀਂ ਚੱਲਦਾ ਬਾਈ ਸਾਈਡ ਪਰ ਟਰਾਲੀ 'ਚ ਮਿੱਟੀ ਪਾਉਂਦਾ, ਉਹਦੇ ਵਾਲਾ ਕੰਮ ਆ। ਇੱਥੇ ਗੱਬੇ ਸਾਰਾ ਰਾਹ ਰੱਖਿਆ ਵਾ ਇਹ ਪਾਉਣੇ ਨੂੰ ਸੁੱਕ। ਹਫ਼ਤੇ 'ਚ ਇੱਕ ਵਾਰ ਪਾਉਂਦੇ ਆ, ਮੰਗਲਵਾਰ ਬੁੱਧਵਾਰ ਵਾਲੇ ਦਿਨ ਇੱਕ ਦਿਨ ਪਾਉਣੀ ਇਹਨਾਂ ਨੇ ਹਫ਼ਤੇ 'ਚ, ਤੇ ਇਹ ਭਰ ਦੇਣੇ। ਤੇ ਉਹਦੇ ਬਾਅਦ ਬੈਠਣੇ ਉੱਠਣੇ ਨਾਲ ਸਾਰਾ ਵਿੱਚ ਜਾਂਦਾ, ਫੇਰ ਦੁਬਾਰਾ ਇੱਥੇ ਹੀ ਆਉਂਦਾ ਸੁੱਕ ਸੁੱਕ ਕੇ। ਦੇਖ ਲਓ ਗੋਹਾ ਆਲੇ ਦੁਆਲੇ ਸਟਾਲਿਆਂ ਵਾਲੇ ਵੀ ਲੈ ਕੇ ਜਾਂਦੇ ਆ ਬਾਈ ਇਹਨਾਂ ਦੇ, ਕਿਉਂ ਭਰੀ ਜਾਂਦੇ ਆ ਬਾਈ ਨਾਲ ਦੀ ਨਾਲ। ਰੋਜ਼ ਦਾ ਦੇਖ ਲਓ ਕਿੰਨਾ 870 ਗੈਂ ਦੀ ਚਵਾਈ ਵਾਲੀ ਆ, ਤੇ 160 ਦੇ ਗੈਂ ਬਾਈ ਸੂਣੇ ਵਾਲੀਆਂ ਖੜੀਆਂ, 160 ਗੈਂ ਆ ਸੂਣੇ ਵਾਲੀ ਜਿਹੜੀ ਆ। ਤੇ ਉੱਧਰ ਉਹ ਬੱਛੀਆਂ ਵਾਲਾ ਅਲੱਗ ਆ, ਉਹ ਸਿੱਧਾ ਢੇਰ 'ਚ ਜਾਂਦਾ। ਜਿਹੜਾ ਇਹ ਪਾਣੀ ਜਿਹਾ ਛੱਡ ਕੇ ਬਾਈ ਟੈਂਕਰ ਭਰ ਕੇ ਖੇਤਾਂ 'ਚ ਛਿੜਕਦੇ ਆ, ਇਹਦੇ ਚੋਂ ਵੀ ਜਿਹੜਾ ਪਾਣੀ ਜਿਹਾ ਨਿਕਲਦਾ ਏ, ਇਹ ਗੋਹਾ ਜਾਂ ਸੁਕਾਉਂਦੇ ਆ, ਇਹਨੂੰ ਨਿਚੋੜਦੇ ਆ। ਉਹ ਜਿਹੜਾ ਪ੍ਰੋਜੈਕਟ ਲਾਇਆ ਵਾ ਤੁਹਾਨੂੰ ਦਿਖਾਇਆ ਤਾ ਮੈਂ ਬਲੌਗ 'ਚ, ਉਹਦਾ ਜਿਹੜਾ ਪਾਣੀ ਜਿਹਾ ਏ ਉਹ ਵੀ ਉੱਧਰ ਜਾਂਦਾ। ਤੇ ਜਿਹੜੀ ਉਹਦੀ ਵੇਸਟੇਜ ਪਾਣੀ ਵਾਲੀ ਆ, ਉਹੀ ਸਾਰਾ ਉਹ ਬੱਛੀਆਂ ਵਾਲਾ ਗੋਹੇ ਨੂੰ ਪਤਲਾ ਕਰਦਾ, ਤੇ ਉਹਨੂੰ ਪਤਲਾ ਕਰਕੇ ਫਿਰ ਖੇਤਾਂ 'ਚ ਖੰਡਾਉਂਦੇ ਆ ਇਹ। ਉਹ ਵੀ ਟੈਂਕਰ ਬਾਈ ਬਾਹਰ ਆਲੇ ਦੁਆਲੇ ਸਟਾਲਿਆਂ ਖੇਤੀ ਦਾ ਕੰਮ ਕਰਦੇ ਬਹੁਤ ਲੈ ਕੇ ਜਾਂਦੇ ਆ, ਜਾਣੀ ਬਾਈ ਉਹ ਵੀ ਵੇਚਦੇ ਹੀ ਹੋਣੇ ਇਹ ਮੈਨੂੰ ਲੱਗਦਾ। ਤੇ ਗੋਹੇ ਨਾਲੇ ਪ੍ਰੋਜੈਕਟ ਬਹੁਤ ਤਕੜਾ ਲਾਇਆ ਵਾ ਇਹਨਾਂ ਨੇ। ਆਹ ਸਭ ਤੋਂ ਬਾਈ ਮੇਨ ਆ ਪ੍ਰੋਜੈਕਟ ਸਾਰਾ, ਨਾਲੇ ਗੋਹਾ ਕੰਟਰੋਲ ਹੁੰਦਾ। ਨਹੀਂ ਉਰੇ ਤਾਂ ਬਾਈ ਢੇਰ ਜਿਹੜਾ ਆਪਣੇ ਢੇਰ ਲਾਉਂਦੇ ਆ ਉਸ ਹਿਸਾਬ ਨਾਲ ਢੇਰੇ ਨਾਲ ਮੁੱਕੇ। ਤੇ ਬਾਕੀ ਰਸਪੇਤਾ ਚੱਲਦਾ। ਤੇ ਇੱਥੇ ਗਏ ਆ ਕੱਖ ਖਾਨੀਆਂ ਖੜ ਕੇ। ਆਹ ਦੇਖੋ ਐਲਬਾ ਮੈਜਿਕਾ ਪਾਇਆ ਵਾ। ਆ ਗਿਆ ਬਾਈ ਰਸਪੇਤਾ। ਇੱਧਰ ਤੇ ਬਾਈ ਜਦ ਇਹਨੇ ਆਉਣਾ ਏ ਤਾਂ ਇਹਨੇ ਐ ਖੁੱਲ ਜਾਣਾ, ਇਹ ਜਿੱਕਣਾ ਹੁਣ ਐ ਖੁੱਲਿਆ ਵਾ। ਜਾਂ ਉੱਧਰ ਤੇ ਇਹਨੇ ਚੈਨ ਨੇ ਪਿੱਛੇ ਮੁੜਨਾ ਏ ਤਾਂ ਇਹਨੇ ਐ ਇਕੱਠਾ ਹੋ ਜਾਣਾ। ਜਾਣੀ ਇਹ ਦੋ ਵਾਰ ਚਲਾਉਂਦੇ ਆ।
ਮਾਰ ਜਾਂਦੀ ਪਿੱਛੇ ਬਾਈ ਸਫਾਈ ਹੁੰਦੀ, ਪਰ ਸਫਾਈ ਤਾਂ ਕਿਹੜੀ ਨਾਲ ਦੀ ਨਾਲ ਇਹ ਕਰੀ ਜਾਂਦੀਆਂ ਕੰਮ। ਦੋ ਵਾਰ ਚੱਲ ਲਿਆ ਬਾਈ, ਇੱਕ ਇਹ ਆਉਂਦੀ ਸਾਰ ਚਲਾਉਂਦੇ ਹੁੰਦੇ ਆ, ਤੇ ਹੁਣ ਇਹ ਦੂਜਾ ਗਰੁੱਪ ਆ, ਗੱਬੇ ਜੇ ਆ ਕੇ ਦੁਬਾਰਾ ਫੇਰ ਚਲਾ ਦਈਦਾ। ਦੋ ਵਾਰ ਚੱਲਦਾ ਇਹ 6 ਘੰਟਿਆਂ 'ਚ। ਸਵੇਰੇ 3 ਵਾਰ ਚਲਾਉਂਦੇ ਆ, ਜਿਹੜੇ ਬਾਅਦ ਮਾ ਬਾਈ ਬਾਹਰ ਕੰਮ ਕਰਦੇ ਬੰਦੇ ਉਹ ਵੀ ਚਲਾਉਂਦੇ ਇੱਕ ਵਾਰ। ਕਿ ਸਵੇਰ ਹੁਣ ਗਰਮੀ ਆ, ਸੁੱਕ ਜਾਂਦਾ ਗੋਹਾ, ਤੇ ਸੁੱਕਿਆ ਵਾ ਫਿਰ ਉਹਦੇ ਨਾਸਰੋ 'ਚ ਚੱਲਦਾ ਨਹੀਂ। ਖਾਲੀ ਜੀ 'ਚ ਜਿਹੜੀ ਤੁਸੀਂ ਦੇਖੀ ਆ, ਜਿਹੜੀ ਉੱਧਰ ਸੁੱਕੇ ਵਾਲੇ ਪ੍ਰੋਜੈਕਟ ਕੋਲ ਲੈ ਕੇ ਜਾਂਦੀ ਹੈ ਇਹਨੂੰ ਖਿੱਚ ਕੇ, ਸੁੱਕਾ ਗੋਹਾ ਖੜਦਾ। ਜੇ ਇਹੋ ਜਿਹੀ ਲੇਲੀਓ ਜਾਊਂਗੀ ਤਾਂ ਵਧੀਆ ਏ। ਬਾਕੀ ਉਹਦੇ 'ਚ ਵੀ ਜਿਹੜਾ ਵੇਸਟੇਜ ਪਾਣੀ ਆਉਂਦਾ ਏ, ਉਹਦੇ ਨਾਲ ਇਹ ਦੇਖ ਲਓ ਪਾਣੀ ਉਹ ਚੱਲੀ ਹੋ ਜਾਂਦਾ, ਹੜੀ ਜਾਂਦਾ, ਉਹ ਖਾਲ ਜੀ ਚੱਲੀ ਜਾਂਦੀ, ਬਟਨ ਦੱਬ ਦੋ, ਵੇਸਟੇਜ ਵਾਲਾ ਪਾਣੀ ਦਾ ਟੈਂਕਰ ਆ, ਉਹਦੇ 'ਚੋਂ ਫਿਰ ਪਾਣੀ ਉਹੀ ਨਾਸਰੋ 'ਚ ਚੱਲ ਪੈਣਾ ਤੇ ਇਹ ਗੋਹਾ ਉਹਨੇ ਹੜਾ ਲੈ ਜਾਣਾ ਫਿਰ। ਜਾਣੀ ਇਹਨਾਂ ਨੇ ਐ ਨਹੀਂ ਵੀ ਪਾਣੀ ਜੇ ਆਪਣੇ ਹੁੰਦਾ, ਆਪਣੇ ਤਾਂ ਬੋਰ ਕਰਿਆ ਵਾ ਹੋਣਾ ਤਾਂ ਬੜੀ ਮੋਟਰ ਚਲਾ ਦੇਣੀ ਸੀ, ਉਹ ਪਾਣੀ 'ਚ ਗਿਰਨਾ ਤਾਂ ਗੋਹੇ ਨੇ ਜਾ ਕੇ। ਇਹਨਾਂ ਨੇ ਇਹ ਕੰਮ ਨਹੀਂ ਕਰਿਆ ਵਾ, ਇਹਨਾਂ ਨੇ ਜਿਹੜੀ ਉਹ ਵੇਸਟੇਜ ਪਾਣੀ ਆ ਉਹੀ ਨਿਚੋੜ ਕੇ ਸੁੱਕਾ ਗੋਹਾ ਕੱਢ ਕੇ ਜਿਹੜਾ ਪਾਣੀ ਬਚਦਾ ਉਹੀ ਘੁਮਾਇਆ ਵਾ ਦੁਬਾਰਾ। ਉਹਦੇ ਨਾਲ ਇਹਨਾਂ ਨੇ ਬਾਈ ਬਹੁਤ ਕੰਮ ਲਿਆ ਵਾ। ਜੇ ਆਪਣੇ ਹੁੰਦੇ, ਆਪਣੇ ਦਾ ਬਾਈ ਅਲੱਗ ਮੋਟਰ ਬੋਰ ਕਰਾਉਣਾ ਦਾ ਆਪਣੇ, ਤੇ ਉਹ ਸਾਫ਼ ਪਾਣੀ ਨਾਲ ਇਹ ਗੋਹਾ ਹੜਾਏ ਕਰਨਾ ਦਾ। ਆ ਪ੍ਰੋਜੈਕਟ ਬਹੁਤ ਤਗੜਾ ਬਾਈ ਇਹਨਾਂ ਦਾ ਲਾਇਆ ਵਾ। ਤੇ ਉਧਰ ਇੱਕ ਹੋਰ ਬਣ ਰਿਹਾ ਹੈ। ਗੈਂ ਵੱਧਦੀ ਆ, ਹੇਠਾਂ ਬਹਿੰਦੀ ਆ, ਨਹੀਂ ਆਹ ਸਕੰਜਿਆਂ 'ਚ ਬੈਠਣੀ ਚਾਹੀਦੀ ਆ ਗੈਂ। ਇਹ ਬਾਈ 6 ਫੁੱਟ ਦਾ ਏ ਤੇ 4 ਫੁੱਟ ਦਾ ਚੌੜਾ ਏ, ਹਰੇਕ ਗੈਂ ਦੇ ਬੈਠਣੇ ਨੂੰ ਇੱਕ। ਤੇ ਗੋਹਾ ਗੂਹਾ ਪਿੱਛੇ ਹੀ ਕਰਦੀਆਂ। ਦੇਖ ਲਓ ਸਾਫੇ ਪਿਆ ਤਕਰੀਬਨ, ਮਾੜਾ ਮੋਟਾ ਹੀ ਆ ਕਿਤੇ, ਨਹੀਂ ਸੁੱਕਾ ਪਿਆ, ਬੈਠਣ ਨੂੰ ਸੁੱਕਾ ਰਹਿੰਦਾ। ਤੇ ਆ ਵੀ ਬਈ ਪਾਣੀ ਪੂਣੀ ਤਾਂ ਇਹ ਬਹੁਤ ਖਿੱਚਦਾ ਕਿ ਗੋਹਾ ਸੁੱਕਾ ਖਿਚਾਈ ਬਹੁਤ ਕਰਦਾ ਪਾਣੀ ਦੀ, ਸੁੱਕੀ ਜਾਂਦਾ ਨਾਲ ਦੀ ਨਾਲ। ਬਾਕੀ ਚਲੋ ਠੀਕ ਹੈ ਜੀ, ਫੱਟਾ ਚੱਕ ਹੋ ਗਿਆ, ਗਰੁੱਪ ਕਰੀਏ ਚੇਂਜ। ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।